ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਬੈਠੇ ਹਾਂ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਮਾਘੀ ਮੰਡੀ ਦੇ ਉੱਤੇ, ਤੇ ਇੱਕ ਘੋੜਾ ਨਾ ਜਦੋਂ ਰਾਹ ਚੋਂ ਲੰਘਦੇ ਆ ਦਿਲ ਨੂੰ ਬਹੁਤ ਖਿੱਚਦਾ ਸੀਗਾ, ਤੇ ਮੈਂ ਸੋਚਿਆ ਵੀ ਬਾਈ ਨਾਲ ਗੱਲਬਾਤ ਕਰੀਏ ਤੇ ਵੀਡੀਓ ਬਣਾਈਏ ਹਨਾ, ਤੇ ਘੋੜੇ ਬਾਰੇ ਜਾਣਕਾਰੀ ਦਈਏ। ਤੇ ਘੋੜੇ ਦੇ ਵਿੱਚ ਖਾਸੀਅਤ ਕੀ ਆ, ਤਿੰਨ ਬੰਦੇ ਉਹਦੇ ਤੇ ਇਕੱਠੇ ਬੈਠ ਸਕਦੇ ਆ, ਤੇ ਘੱਟੋ ਘੱਟ ਸਾਢੇ ਤਿੰਨ ਫੁੱਟ ਲੰਬੀ ਉਹਦੀ ਗਰਦਨ ਆ, ਤੇ ਬਹੁਤ ਹੀ ਜ਼ਿਆਦਾ ਚੰਗਾ ਵਛੇਰਾ ਉਹ। ਘੋੜਾ ਕਹਿ ਲਈਏ ਕਿ ਵਛੇਰਾ ਕਹਿ ਲਈਏ?
ਘੋੜਿਆਂ 'ਚ ਹੀ ਆ ਗਏ ਪੰਜ ਸਾਢੇ ਪੰਜ ਸਾਲਾਂ ਦਾ।
ਘੋੜਿਆਂ 'ਚ ਆ ਗਿਆ, ਪੰਜ ਸਾਲ ਦੀ ਉਮਰ ਹੋ ਗਈ।
ਹਾਂ, ਹਾਂਜੀ
ਤੇ ਬਾਈ ਨਾਲ ਗੱਲਬਾਤ ਕਰਦੇ ਹਾਂ, ਸਾਰੀ ਡਿਟੇਲ ਲੈਂਦੇ ਹਾਂ। ਤੇ ਮੇਰੇ ਤਾਂ ਦਿਲ ਨੂੰ ਬਹੁਤ ਚੰਗਾ ਲੱਗਿਆ ਘੋੜਾ ਉਹ। ਬਾਕੀ ਤੁਸੀਂ ਵੀਡੀਓ 'ਚ ਦੇਖ ਲਿਓ, ਆਪਾਂ ਕਲਿੱਪ ਲਾ ਦਾਂਗੇ। ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡੇ ਬਹੁਤ ਧੰਨਵਾਦ।
ਤੇ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡਾ ਪਿੰਡ ਕਿਹੜਾ?
ਆਪਣਾ ਪਿੰਡ ਬਾਈ ਜੀ ਬਾਂਦਰ ਜਟਾਣਾ ਹੈ ਜੀ, ਇਹ ਕੋਟਕਪੂਰਾ ਮੁਕਤਸਰ ਰੋਡ ਦੇ ਉੱਤੇ ਪਿੰਡ ਹੈ ਜੀ ਆਪਣਾ।
ਬਾਂਦਰ ਜਟਾਣਾ ਪਿੰਡ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪਚਾਨਵੇਂ ਨੌ ਸੌ ਇੱਕੀ ਤੇਤੀ ਦੋ ਸੌ ਇੱਕੀ, ਤੇਤੀ ਦੋ ਸੌ ਇੱਕੀ।
ਤੁਹਾਡਾ ਮੋਬਾਈਲ ਨੰਬਰ ਵੀ ਦੱਸੋ ਜੀ। ਪਚਾਨਵੇਂ ਨੌ ਸੌ ਇੱਕੀ ਤੇਤੀ ਦੋ ਸੌ ਇੱਕੀ।
ਹਾਂਜੀ
ਤੇ ਇਹ ਜਿਹੜਾ ਘੋੜਾ ਬਾਈ ਜੀ, ਇਹ ਕਿਹੜੇ ਘੋੜੇ ਦਾ ਬੱਚਾ?
ਹਾਂਜੀ। ਇਹ ਜੀ ਆਪਣੇ ਫਰੈਂਡ ਕੋਲ ਸੀ, ਗੋਸ਼ਾ ਬਰਾੜ ਕੋਲੇ, ਮੇਰਾ ਪਾਰਟਨਰ ਹੀ ਹੈ, ਪਵਨ ਘੋੜਾ ਸੀਗਾ ਜੀ, ਸਾਹੋ ਕੀ ਲੈਣ ਦਾ ਜੀ।
ਹਾਂ, ਪਵਨ ਘੋੜਾ ਸਾਹੋ ਕੀ ਲੈਣ ਦਾ।
ਸਾਹੋ ਕੀ ਲੈਣ, ਹਾਂਜੀ, ਇਹ ਉਹਦਾ ਬੱਚਾ ਜੀ Oskar।
ਅੱਛਾ, ਹਾਈਟ ਕਿੰਨੀ ਕਰ ਗਿਆ?
ਹਾਂਜੀ, ਤੇ ਹਾਈਟ ਇਹਦੀ ਜੀ ਮਤਲਬ ਕਿ ਅਸੀਂ ਚਾ ਵਾਲੀ ਨਾਪਦੇ ਨੀਗੇ, ਵੈਸੇ ਛਿਆਹਠ ਪਲੱਸ ਹੈਗਾ ਜੀ ਇਹ।
ਹੂੰ, ਛਿਆਹਠ ਪਲੱਸ ਹੈਗਾ।
ਹਾਂਜੀ।
ਤੇ ਮਾਂ ਵੱਲੋਂ ਜੇ ਆਪਾਂ ਦੇਖੀਏ?
ਮਾਂ ਇਹਦੀ ਜੀ ਬਿਲਕੁਲ ਸਪੋਟਲੈਸ ਨੁਕਰੀ ਘੋੜੀ ਸੀਗੀ। ਇਹ ਆਪਾਂ ਮਤਲਬ ਘੋੜਾ ਦੋ ਦੰਦ ਲਿਆ ਸੀਗਾ ਬਸ਼ੀਰਾ ਉਦੋਂ ਹੀ, ਐਸ ਐਚ ਓ ਚਮੇਲੀ ਸਾਹਿਬ ਸੀ, ਉਹਨਾਂ ਦੇ ਘਰੇ ਪੈਦਾ ਹੋਇਆ ਸੀਗਾ ਜੀ, ਉਦੋਂ ਆਪਾਂ ਇਹ ਖਰੀਦਿਆ ਸੀਗਾ ਜੀ।
ਹੂੰ ਹੂੰ ਹੂੰ
ਤੇ
ਤੇ ਬਾਕੀ ਬਾਈ ਜੇ ਘੋੜੇ ਦੀ ਗੱਲ ਕਰੀਏ, ਜਾਣੀ ਕਿ ਜਿੰਨੀ ਕੁ ਮੇਰੀ ਅੱਖ ਨੂੰ ਦਿਖਦਾ ਉਹਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦੇ ਜੇ ਆਪਾਂ ਕਹਿ ਦਈਏ ਗੁਣੀਏ ਦਾ ਪਾਸ ਘੋੜਾ ਹਨਾ।
ਹਾਂਜੀ ਹਾਂਜੀ, thank you ਜੀ। ਇਹ ਤਾਂ ਤੁਹਾਨੂੰ ਦੱਸ ਜੋ ਪਰਖ ਵਾਲੇ ਨੂੰ ਪਤਾ ਲੱਗ ਹੀ ਜਾਂਦਾ, ਜਿਹਦੀ ਅੱਖ ਪਰਖਦੀ ਹੈ ਉਹ ਤੋਂ ਪਤਾ ਲੱਗ ਹੀ ਜਾਂਦਾ ਹੈਗਾ।
ਹਾਂ, ਮੈਂ ਸਵੇਰੇ ਵੀ ਆ ਕੇ ਗਿਆ ਸੀ। ਹੁਣ ਆਪਾਂ ਚਲੋ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਨਾ ਮੇਰੀ ਅੱਖ ਨੂੰ ਜ਼ਿਆਦਾ ਪਰਖ ਆ, ਜਾਣੀ ਕਿ ਜਿੰਨੀ ਕੁ ਮੇਰੀ ਅੱਖ ਨੂੰ ਗੁਣੀਆਂ ਦਿੱਤਾ ਉਨੀ ਕੁ 'ਚ ਮੈਂ ਦੇਖਿਆ।
ਹਾਂਜੀ ਹਾਂਜੀ, ਹਾਂ ਸਹੀ ਹੈ ਜੀ। ਹੂੰ
ਮਤਲਬ ਇਹਦੀ ਪਿੱਠ ਦੀ ਗੱਲ ਕਰੀਏ, ਚਾਹੇ ਤਿੰਨ ਬੰਦੇ ਇਕੱਠੇ ਬਹਿ ਜਾਣ, ਹਾਂ, ਛੇ ਫੁੱਟ ਲੰਬੀ ਲੈਂਥ ਹੋਊਗੀ ਇਹਦੀ।
ਹਾਂ, ਉਹ ਤੁਹਾਡੇ ਸਾਹਮਣੇ ਇਹਦੀ ਲੈਂਥ ਲੰਬਾਈ ਬਹੁਤ ਜ਼ਿਆਦਾ। ਹਾਂ, ਲੈਂਥ ਆਮ ਘੋੜਿਆਂ ਨਾਲੋਂ ਮਤਲਬ ਕਿ ਜ਼ਿਆਦਾ, ਇਹਦੇ ਪਿਓ ਦੀ ਵੀ ਐਂ ਲੈਂਥ ਸੀਗੀ।
ਹਾਂ, ਤਿੰਨ ਤੋਂ ਚਾਰ ਫੁੱਟ ਲੰਬੀ ਗਰਦਨ, ਫੇਸ ਪਤਲਾ, ਕੰਨ ਕੁੰਡੀਦਾਰ, ਠੀਕ ਹੈ, ਤੇ ਸੁੰਬ ਬੜਾ ਮਜ਼ਬੂਤ, ਤੇ ਅੱਖ ਬੜੀ ਚਮਕੀਲੀ ਹੈ ਇਹਦੀ ਹਨਾ, ਬਹੁਤ ਅੱਖ ਚਮਕਦੀ ਆ।
ਹਾਂਜੀ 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 ਹਾਂਜੀ। ਅੱਖ ਮੋਟੀ ਹੈ ਜੀ, ਹਾਂ ਮੋਟੀ ਅੱਖ ਹੈ।
ਬਹੁਤ ਚੰਗਾ ਘੋੜਾ ਬਾਈ ਹਨਾ।
ਬਾਕੀ ਸੁਭਾਅ 'ਚ ਵੀ ਬਹੁਤ ਇਹ ਸ਼ਾਂਤ, ਬਹੁਤ ਜ਼ਿਆਦਾ, ਮੈਂ ਨਾ ਵੀ ਬੱਚਿਆਂ ਵਰਗਾ ਹੀ ਬਿਲਕੁਲ, ਜਿਵੇਂ ਘੋੜੇ ਦੀ ਹਾਈਟ ਹੈ, ਲੰਬਾਈ ਲੈਂਥ ਹੈ, ਉਸ ਹਿਸਾਬ ਨਾਲ ਠੰਡਾ ਵੀ ਬਹੁਤ ਹੈ ਇਹ।
ਹਾਂ, ਬੀਬਾ ਬਹੁਤਾ ਬੀਬਾ। ਹਾਂ ਹਾਂ ਹਾਂ। ਤੇ ਘੋੜਾ ਤੇ ਪੁੱਤ ਸੁੱਖ ਉਹੀ ਦਿੰਦੇ ਆ ਜਿਹੜੇ ਮੰਨ ਕੇ ਚੱਲ ਵੀ ਮਾਂ-ਬਾਪ ਦੇ ਆਗਿਆਕਾਰੀ ਹੋਣ, ਚਾਹੇ ਮੰਨ ਲਾ ਕਿੱਡਾ ਹੀ ਹੋਵੇ,
ਹਾਂਜੀ, ਬੀਬੇ ਕਹਿ ਸਕਦੇ ਹਾਂ, ਆਗਿਆਕਾਰੀ ਹੁਣ। ਹਾਂਜੀ, ਇਹ ਘੋੜੇ ਨੇ ਅੱਜ ਤੱਕ ਲੱਤ ਨਹੀਂ ਚਲਾਈ ਨਾ ਇਹਦੇ। ਅਸੀਂ ਜਿਵੇਂ ਮੀਟਿੰਗ ਵੀ ਕਰਾਉਣੇ ਆ, ਮੀਟਿੰਗ ਕਰਾਉਣੇ ਆ, ਆਮ ਘੋੜਾ ਦੰਦਕੇ ਖਾ ਜਾਂਦਾ ਗਾ ਘੋੜੀਆਂ ਨੂੰ ਜਾਂ ਲੱਤਾਂ ਮਾਰ ਜਾਂਦਾ ਬੈਕ ਆਏ ਤੋਂ, ਬਿਲਕੁਲ ਵੀ ਨਹੀਂ ਇਹਦੇ ਭਲਾ ਕੋਈ ਮਾਰ ਜੇ, ਇਹ ਨਹੀਂ ਕਿਸੇ ਦੇ ਲੱਤ ਮਾਰੇ।
ਪਤਾ ਹੀ ਨਹੀਂ ਇਹਨੂੰ ਲੱਤ ਚਲਾਉਣ ਦਾ। ਹਾਂ, ਹੂੰ ਹੂੰ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਅਸਲੇ ਦਾ।
ਹਾਂ, ਮੰਨਣ ਵਾਲੀ ਗੱਲ ਆ ਵੀ ਜਿਹੜੀ ਗੱਲ ਆ ਅਗਲਾ ਕਹਿੰਦਾ ਖਾਨਦਾਨੀ ਆ।
ਅਸਲੇ ਦਾ ਕਹਿ ਸਕਦੇ ਆ ਨਾ ਵੀ ਖਾਨਦਾਨੀ ਆ, ਖਾਨਦਾਨੀ ਆ।
ਹਾਂ, ਖਾਨਦਾਨੀ ਮਜ਼ਬੂਤ ਵੀ ਬਹੁਤ ਰਹੀ ਮੁੜ ਤੋਂ, ਪਤਾ ਹੀ ਹੋਊਗਾ ਪੁਰਾਣੇ ਲੋਕਾਂ ਨੂੰ।
ਹਾਂ ਹਾਂ।
ਅਸੀਂ ਤਾਂ ਚਲੋ ਨਵੇਂ ਫੀਲਡ ਦੇ ਵਿੱਚ ਆ ਤੇ ਪਰ ਸਾਹੋ ਕੇ।
ਨਹੀਂ ਬਾਈ, ਇੱਥੇ ਸਾਰੀ ਦੁਨੀਆ ਹੀ ਨਵੀਂ ਆ, ਮਿਣਨੀ ਮਿਣਤੀ ਜੁਣਤੀ ਦੀ ਉਮਰ ਆ ਹਨਾ, ਭੋਗ ਕੇ ਅਗਲੇ ਨੇ ਤੁਰ ਜਾਣੀ ਆ, ਫਿਰ ਅਗਲੇ ਆ ਜਾਂਦੇ ਆ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਗੱਲ ਆ ਤੁਹਾਡੀ। ਹਾਂਜੀ
ਤੇ ਚਾਹੇ ਤੁਹਾਡੇ ਕੋਲੇ ਜਿੰਨਾ ਕੁਛ ਮਰਜ਼ੀ ਆ, ਜਦੋਂ ਨਵੇਂ ਆਉਂਦੇ ਉਹ ਆਪਦੀ ਜਗ੍ਹਾ ਬਣਾ ਲੈਂਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਇਹ ਨਹੀਂ ਕਹਿ ਸਕਦੇ ਜੇ ਕੋਈ ਕਹੇ ਵੀ ਮੇਰੀ ਸੱਤਰ ਸਾਲ ਦੀ ਉਮਰ ਹੋ ਗਈ, ਮੈਨੂੰ ਇਹ ਸਾਰਾ ਕੁਝ ਪਤਾ, ਇਹ ਕੋਈ ਜ਼ਰੂਰੀ ਨਹੀਂ ਹੁੰਦਾ।
ਬਾਕੀ ਹਾਂਜੀ, ਨਹੀਂ ਆ ਸਹੀ ਗੱਲ ਆ। ਬਾਕੀ ਛੋਟੀ ਉਮਰ ਦੇ ਵਿੱਚ ਚਲੋ ਸਾਨੂੰ ਵਾਹਿਗੁਰੂ ਨੇ ਘੋੜਾ ਬਖਸ਼ਤਾ।
ਹਾਂ ਹਾਂ ਹਾਂ
ਸਾਨੂੰ ਤਾਂ ਉਮੀਦ ਵੀ ਨਹੀਂ ਸੀ ਵੀ ਅਸੀਂ ਘੋੜੀਆਂ ਸੀਗੀਆਂ ਠੀਕ ਆ ਆਪਣੇ ਇੱਕ ਦੋ, ਤੇ ਵਾਹਿਗੁਰੂ ਨੇ ਆਪਦੀ ਆਪ ਹੀ ਘਰੇ ਉਹਦੇ ਨੂੰ ਧੱਕੇ ਨਾਲ ਘੋੜਾ ਗਿਆ ਜਮਾ ਬਿਲਕੁਲ।
ਹਾਂ। ਮਤਲਬ ਖਿੱਚਦਾ ਦੂਰੋਂ ਇਹ ਘੋੜਾ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਮੀਟਿੰਗ ਫੀਸ ਕਿੰਨੀ ਕੁ ਰੱਖੀ ਆ?
ਇਹਦੀ ਆਪਾਂ ਅਠਾਰਾਂ ਹਜ਼ਾਰ ਹੀ ਰੱਖੀ ਹੈ ਜੀ। ਬਾਕੀ ਜੇ ਕਈ ਵਾਰੀ ਕੋਈ ਬੰਦਾ ਦੂਰੋਂ ਜ਼ਿਆਦਾ ਆਉਂਦਾ ਗਾ, ਉਹਨੂੰ ਕਿਰਾਇਆ ਵੀ ਛੱਡ ਦਈਦਾ।
ਹਾਂ, ਚਾਹ ਪਾਣੀ ਜ਼ਰੂਰ ਪਿਆ ਦਿਓ ਭਾਈ।
ਮੈਂ ਨਾ ਚਾਹ ਪਾਣੀ ਤਾਂ ਤੁਸੀਂ ਛੱਡੋ ਜੀ, ਕਿਰਾਇਆ ਵੀ ਛੱਡੀਦਾ ਵੀ ਕਿਸੇ ਦਾ ਕੋਈ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਵੱਧ ਲੱਗਾ, ਅਗਲੇ ਨੂੰ ਕਹੇ ਕੋਈ ਚੱਕਰ ਨਹੀਂ ਗਾ।
ਹਾਂ, ਕਿਰਾਇਆ ਵੀ ਛੱਡੀਦਾ।
ਬਾਕੀ ਦੂਜੀ ਗੱਲ ਇਹ ਆ ਵੀ ਇਹ ਨਹੀਂ ਵੀ ਆਪਾਂ ਛੱਡ ਕੇ ਪਰ ਇਹਨੂੰ ਮੂੰਹ ਕਰ ਲੈਣਾ ਪੈਸੇ ਫੜ ਕੇ।
ਅੱਛਾ। ਹੂੰ। ਹਾਂ ਹਾਂ
ਕੋਈ ਨਹੀਂ ਆ ਕਿਸੇ ਦੀ ਘੋੜੀ ਦੇ ਵਿੱਚ ਕੋਈ ਫਾਲਟ ਰਹੇਗਾ ਜਾਂ ਕੋਈ ਇਹਦੀ ਹੈ ਨਾ ਚੈੱਕ ਦੇ ਵਿੱਚ ਸਹੀ ਨਹੀਂ ਹੋ ਗਿਆ ਜੀ, ਆਂਡਾ ਰੈਪਚਰ ਨਹੀਂ ਕੀਤਾ ਗਾ, ਆਪਾਂ ਘੋੜਾ ਫੇਰ ਦੇਵਾਂਗੇ।
ਹਾਂ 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 ਹੂੰ।
ਦੋ ਵਾਰੀ ਦੇਣਾ ਪਵੇ, ਤਿੰਨ ਵਾਰੀ ਦੇਣਾ ਪਵੇ, ਘੋੜਾ ਦੇਵਾਂਗੇ।
ਬਹੁਤ ਧੰਨਵਾਦ ਹੈ ਇਹ ਗੱਲਬਾਤ ਲਈ,
ਕਿਉਂਕਿ ਸਾਨੂੰ ਤਾਂ ਐਂ ਆ ਵੀ ਸਾਨੂੰ ਕੋਈ ਇਹਦੀ ਇਕੱਲੀ ਫੀਸ ਨਾਲ ਨਹੀਂ, ਕਿਸੇ ਦੇ ਘਰੇ ਬਰੀਡ ਚੰਗੀ ਜਾਊਗੀ ਤਾਂ ਆਪੇ ਫਾਇਦਾ ਹੀ ਹੋਊਗਾ।
ਕਿਉਂਕਿ ਇਹਨੂੰ ਹਾਂ।
ਇਹਦੇ ਸਪੋਟ ਹੈਗੇ ਪਰ ਇਹਦੇ ਬੱਚੇ ਬਿਲਕੁਲ ਸਪੋਟਲੈਸ ਸਾਰੇ।
ਤੇ ਬਾਕੀ ਸਭ ਤੋਂ ਵੱਡੀ ਗੱਲ ਦੱਸਾਂ, ਅੱਜ ਕੱਲ੍ਹ ਇੰਨੀ ਮੈਡੀਸਨ ਆ ਗਈ ਵੀ ਲੋਕ ਘੋੜੇ ਨੂੰ ਛਿੱਲ ਕੇ ਚਿੱਟਾ ਕਰ ਲੈਂਦੇ ਆ ਹਨਾ, ਤੇ ਤੁਸੀਂ ਮੰਨ ਕੇ ਚੱਲ ਜਮਾਂ ਹੀ ਛੇੜਛਾੜ ਨਹੀਂ ਕੀਤੀ ਹਨਾ।
ਹਾਂਜੀ, ਉਹ ਤੁਹਾਨੂੰ ਪਤਾ ਹੀ ਹੈ ਜੀ। ਹਾਂਜੀ, ਬਿਲਕੁਲ ਵੀ ਇਹਨੂੰ ਕੋਈ ਇੱਕ ਬਟੇ।
ਐਂ ਦਾ ਘੋੜਾ ਉਹਦੇ ਵੀ ਕਿੰਨੇ ਸਪੌਟ ਆ
ਹਾਂਜੀ ਹਾਂ, ਕੀ ਹੋ ਗਿਆ ਉਹਨੂੰ, ਕੀ ਹੋ ਗਿਆ, ਵਧੀਆ ਸੋਹਣਾ ਲੱਗਦਾ ਘੋੜਾ ਨਾ ਅਕਸਰ ਚੱਲਦਾ ਕਿੰਨਾ।
ਤੇ ਚੱਲਦਾ ਕਿੰਨਾ ਤੇ ਨੌ ਕਿੱਡਾ ਉਹਦਾ, ਹੁਣ ਉਹ ਛਿੱਲ ਕੇ ਥੋੜ੍ਹੀ ਬਣ ਗਿਆ।
ਹਾਂਜੀ ਹਾਂਜੀ, ਛਿੱਲ ਕੇ ਥੋੜ੍ਹੀ ਬਣਿਆ।
ਹਾਂ, ਸਪੌਟ ਦੀ ਕੋਈ ਗੱਲ ਨਹੀਂ ਹੁੰਦੀ।
ਨਹੀਂ ਨਹੀਂ, ਇਹ ਤਾਂ ਨੈਚੁਰਲੀ, ਬਿਲਕੁਲ ਨੈਚੁਰਲੀ ਹੈ ਜੀ, ਕੋਈ ਇਹਦੇ ਵਿੱਚ ਇੱਕ ਵੀ ਪਰਸੈਂਟ ਛੇੜਛਾੜ ਨਹੀਂ।
ਹੂੰ। ਤੇ ਬੱਚੇ ਸਾਰੇ ਹੀ ਨੁਕਰੇ ਸੂਏ ਆ ਇਹ।
ਬਹੁਤ ਚੰਗੇ ਬੱਚੇ ਆਏ ਆ ਜੀ ਚੰਬੀਆਂ ਘੋੜੀਆਂ ਤੇ ਵੀ ਇਹਦੇ ਕਈ ਬੱਚੇ ਹੁਣ ਆਪਣੇ ਘ ਮਤਲਬ ਮੇਰੇ ਘਰੇ ਰਹੇ ਆ ਦੋ ਬੱਚੇ ਤਾਂ।
ਹੂੰ। ਤੁਸੀਂ ਦੱਸਦੇ ਸੀ ਇਹਦੀ ਮਾਂ ਵੀ ਨੁਕਰੀ ਹੈ ਤੇ ਇਹਦਾ ਪਿਓ ਵੀ ਨੁਕ।
ਬਿਲਕੁਲ ਹੀ ਮਾਂ ਪਿਓਰ ਸਪੋਟਲੈਸ, ਮਾਂ ਦਾ ਕੰਨ ਇਦੋਂ ਵੀ ਸੋਹਣਾ ਸੀ, ਤਈਓ ਇਹਦਾ ਵੀ ਕੰਨ ਸੋਹਣਾ ਆਇਆ ਬਹੁਤ ਜ਼ਿਆਦਾ।
ਹੂੰ। ਹਾਂ ਹਾਂ। ਬਾਕੀ ਬਾਈ ਲੈਂਥ ਵੱਲੋਂ ਤੇ ਗਰਦਨ ਵੱਲੋਂ ਤੇ ਮੂੰਹ ਮਹਾਂਦਰੇ ਵੱਲੋਂ ਵੀ ਕੋਈ ਬਾਂਹ ਨਹੀਂ ਫੜਦਾ ਇਹਦੀ।
ਹਾਂਜੀ, ਬਾਕੀ ਇਹਦੇ ਬੱਚੇ ਸ਼ੋਅ ਲੜੀ ਜਾਂਦੇ ਆ ਜੀ। ਹੁਣ ਬਸ਼ੇਰੀ ਪਿਛਲੇ ਸਾਲ ਆਪਣੇ ਘਰੇ ਹੀ ਖੜੀ ਹੈ, ਦੋ ਦੰਦ ਹਜੇ ਲੱਗਦੀ ਹੈ ਤੇ ਤਰੇਹਠ ਤਰੂਠ ਤੋਂ ਪਲੱਸ ਚੱਲ ਰਹੀ ਹੈ, ਤੇ ਉਹ ਪਿਛਲੇ ਸ਼ੋਆਂ ਦੇ ਵਿੱਚ ਮੈਂ ਸਾਰੇ ਪਾਈ ਹੈ, ਚੰਗੇ ਨੰਬਰਾਂ 'ਚ ਆਈ ਹੈ।
ਹਾਂ। ਹੂੰ ਹੂੰ ਹੂੰ। ਚੰਗੇ ਨੰਬਰਾਂ 'ਚ ਆਈ ਆ।
ਹਾਂਜੀ, ਬਸ਼ੇਰਾ ਵੀ ਇੱਕ ਤਿਆਰ ਹੋ ਰਿਹਾ ਆਪਣੇ ਕੋਲੇ ਇਹਦਾ।
ਬਹੁਤ ਸੋਹਣਾ ਘੋੜਾ ਬਾਈ। ਇੱਕ ਵਾਰੀ ਹੁਣ ਆਪਾਂ ਦੁਬਾਰੇ ਤੁਹਾਡੇ ਤੋਂ ਡਿਟੇਲ ਲੈ ਲਈਏ, ਜਿਹੜੇ ਭਰਾਵਾਂ ਨੇ ਕੰਟੈਕਟ ਕਰਨਾ ਹੋਊਗਾ।
ਹਾਂਜੀ ਹਾਂਜੀ
ਪਹਿਲਾਂ ਤਾਂ ਤੁਹਾਡਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਂ ਜੀ ਅਮਨਦੀਪ ਆ, ਪਿੰਡ ਮੇਰਾ ਬਾਂਦਰ ਜਟਾਣਾ ਜੀ।
ਬਾਂਦਰ ਜਟਾਣਾ।
ਹਾਂਜੀ, ਤੇ ਮੇਰਾ ਫੋਨ ਨੰਬਰ ਹੈਗਾ ਪਚਾਨਵੇਂ ਨੌ ਸੌ ਇੱਕੀ ਤੇਤੀ ਦੋ ਸੌ ਇੱਕੀ, ਜ਼ਿਲ੍ਹਾ ਫਰੀਦਕੋਟ ਆ ਜੀ।
ਫੋਨ ਨੰਬਰ ਕਿੰਨਾ? ਤੇਤੀ ਦੋ ਸੌ ਇੱਕੀ, ਜ਼ਿਲ੍ਹਾ ਫਰੀਦਕੋਟ ਆ।
ਹਾਂਜੀ ਹਾਂਜੀ।
ਤੇ ਸਟੱਡ ਸਰਵਿਸ ਦੀ ਫੀਸ ਕਿੰਨੀ ਆ?
ਠਾ ਸਟੱਡ ਸਰਵਿਸ ਇਹਦੀ ਆਪਾਂ ਅਠਾਰਾਂ ਹਜ਼ਾਰ ਰੁਪਈਆ ਫੀਸ ਕਰਦੇ ਹਾਂ ਜੀ।
ਹਾਂ।
ਬਾਕੀ ਅਗਲੇ ਦਾ ਮਾਣ ਤਾਨ ਫੁੱਲ ਕਰੀਦਾ, ਇਹ ਨਹੀਂ ਗਾ ਗੱਲ ਬੰਦਾ ਨਾਰਾਜ਼ ਹੋ ਕੇ ਜਾ ਵੜੂਗਾ।
ਹੂੰ
ਕਈ ਬੰਦੇ ਨਹੀਂ ਇੰਨੀ ਫੀਸ ਭਰ ਸਕਦੇ ਗੇ, ਕੋਈ ਘਰੋਂ ਨਰਮਾ ਚੰਗੀ ਘੋੜੀ ਵਾਲੇ ਆ, ਆਪਾਂ ਕੋਈ ਗੱਲ ਨਹੀਂ ਘੱਟ ਫੀਸ 'ਚ ਵੀ ਛੱਡ ਦਿੰਦੇ ਹਾਂ, ਕੋਈ ਐਡੀ ਗੱਲ ਨਹੀਂ ਗੀ।
ਹੂੰ ਹੂੰ। ਮੰਨ ਲਾ ਜਿਹਦੇ ਘਰੇ ਘੋੜੀ ਚੰਗੀ ਆ, ਉਹ ਨਰਮ ਤਾਂ ਕਦੇ ਹੁੰਦਾ ਹੀ ਨਹੀਂ।
ਮੈਂ ਉਹੀ ਹੈ ਨਾ ਵੀ ਕਈ ਵਾਰੀ ਬ- ਇਹ ਦਿਲ ਤੋਂ ਹੁੰਦਾ ਨਾ ਇਹਨਾਂ ਦਾ ਪ੍ਰੇਮ ਜੀ, ਕਿਉਂਕਿ ਅਗਲਾ ਕੋਈ ਨਰਮ ਘਰ ਦਾ ਵੀ ਅਗਲੇ ਨੂੰ ਜਿਹਨੂੰ ਪ੍ਰੇਮ ਆ ਉਹ ਘੋੜੀ ਲਊਗਾ ਹੀ ਲਊਗਾ, ਭਲਾ ਉਹਨੂੰ ਔਖੇ ਹੋ ਕੇ ਲੈਣੀ ਪਵੇ, ਭਲਾ ਕਿਸ ਤਰ੍ਹਾਂ ਵੀ ਲੈਣੀ ਪਵੇ।
ਹਾਂ ਹਾਂ, ਉਹ ਤਾਂ ਗੱਲ ਹੈਗੀ ਆ ਤੁਹਾਡੀ। ਹੂੰ ਹੂੰ। ਹਾਂ, ਤੇ ਇਹ ਬਾਈ ਜੀ ਅੰਮ੍ਰਿਤਸਰ ਤੋਂ ਆ, ਅਸੀਂ ਚਾਰ ਸਾਲ ਪਹਿਲਾਂ ਮਿਲੇ ਸੀਗੇ ਖਾਲਸਾ ਜੀ ਨੂੰ, ਤੇ ਅੱਜ ਦੁਬਾਰਾ ਮਿਲੇ ਆ ਤੇ ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਵੀ ਮਿਲ ਕੇ। ਠੀਕ ਹੈ ਜੀ। ਤੇ ਬਾਈ ਉਹਨਾਂ ਦਾ ਘੋੜਾ ਭਾਈ ਕੰਟੈਕਟ ਕਰ ਲਿਓ।
ਇੱਕ ਡਾਕਟਰ ਸਾਹਿਬ ਆਪ ਇੱਕ ਆਪਣੇ ਨਾ ਮਤਲਬ ਸਟੱਡ ਦਾ ਮਤਲਬ ਕਿ ਆਪਣਾ ਜਿਹੜਾ ਹੈਗਾ ਪੇਜ ਵੀ ਆਪਣਾ ਵੀ ਚੱਲਦਾ ਵਾ ਜਟਾਣਾ ਸਟੱਡ ਫਾਰਮ ਦੇ ਨਾਂ ਤੇ, ਜਟਾਣਾ ਸਟੱਡ ਫਾਰਮ ਆ ਜੀ।
ਹੂੰ। ਅੱਛਾ ਜੀ, ਕੀ ਨਾਂ ਆ ਜੀ? ਜਟਾਣਾ ਸਟੱਡ ਫਾਰਮ, ਠੀਕ ਹੈ ਜੀ।
ਹਾਂਜੀ, ਤੇ ਮਤਲਬ ਉਹ ਊਂ ਮੇਰਾ ਹੈਗਾ ਇੰਸਟਾਗ੍ਰਾਮ ਤੇ ਉਪਰਾਜ ਜਟਾਣਾ ਸਟੱਡ ਫਾਰਮ ਆ ਜੀ, ਮੇਰੇ ਬੇਟੇ ਦਾ ਨਾਂ ਤੇ ਹੈ ਜੀ ਇਹ ਸਟੱਡ।
ਉਪਰਾਜ ਉਪਰਾਜ ਜਟਾਣਾ ਇੰਸਟਾਗ੍ਰਾਮ ਤੇ।
ਹਾਂਜੀ ਹਾਂਜੀ, ਤੇ ਆਪਣਾ ਚੱਲਦਾ ਜੀ, ਕਈ ਵਾਰੀ ਕਈ ਵਾਰੀ ਬੰਦਾ ਉੱਥੋਂ ਵੀ ਕੰਟੈਕਟ ਕਰ ਸਕਦਾ ਗਾ।
ਹੂੰ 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 ਹੂੰ
ਤੇ ਫੇਸਬੁੱਕ ਦਾ ਆਪਣਾ ਹੈਗਾ ਜਟਾਣਾ ਸਟੱਡ ਫਾਰਮ ਦੇ ਨਾਂ ਤੇ।
ਠੀਕ ਹੈ ਜੀ।
ਹਾਂਜੀ,
ਬਾਈ ਉਹਨਾਂ ਦੇ ਪੇਜ ਦੇ ਨਾਮ ਵੀ ਦੱਸਤੇ ਭਾਈ, ਤੁਹਾਨੂੰ ਨੰਬਰ ਵੀ ਦੇਤਾ, ਐਡਰੈਸ ਵੀ ਦੇਤਾ। ਤੇ ਘੋੜਾ ਮੇਰੇ ਵੱਲੋਂ ਕਹਿਣਾ ਮੈਂ ਵੀ ਬਹੁਤ ਚੰਗਾ ਘੋੜਾ, ਤੇ ਤੁਸੀਂ ਕਦੇ ਵੀ ਆ ਕੇ ਵਿਜ਼ਿਟ ਕਰ ਸਕਦੇ ਹੋ, ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਰਹਿਣ ਦੀ ਵੀ ਕੋਈ ਦਿੱਕਤ ਨਹੀਂ ਕੋਈ।
ਰਹਿਣ ਦੇ ਜੇ ਤੁਸੀਂ ਇੱਕ ਦੋ ਦਿਨ ਰਹਿਣਾ ਵੀ ਹੋਊਗਾ ਨਾ ਘੋੜੀ ਲੈ ਕੇ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਸਾਰੀਆਂ ਗੱਲਾਂ ਵੱਲੋਂ ਬਾਈ ਉਹਨਾਂ ਦਾ ਮਤਲਬ ਖੁੱਲ੍ਹੀ ਛੋਟ ਆ, ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ। ਤੇ ਘੋੜਾ ਤਾਂ ਚੰਗਾ ਹੈ ਹੀ। ਠੀਕ ਆ ਦੋਸਤੋ, ਮਿਲਦੇ ਆ ਨੈਕਸਟ ਵੀਡੀਓ 'ਚ, ਧੰਨਵਾਦ ਹੁਣ।
ਸਤਿ ਸ਼੍ਰੀ ਅਕਾਲ।